ਉਹਨਾਂ ਦੌਰਾਂ ਦੀਆਂ ਜਦੋਂ ਕਹਾਣੀਆਂ ਟੀ ਵੀ 'ਤੇ ਦੇਖਦਾ ਤਾਂ ਮੈਂ ਸਹਿਮ ਜਾਂਦਾ। ਮੈਂ ਸੋਚਦਾ ਯਾਰ ਇਹ ਦੌਰ ਲੋਕਾਂ ਨੇ ਜਿਊਏ ਹੋਏ ਨੇ, ਇਹ ਦੌਰ ਲੋਕਾਂ ਨੇ ਹੰਢਾਏ ਹੋਏ ਨੇ। ਮੈਂ ਰੋ ਪੈਂਦਾ ਸੋਚ ਕੇ। ਮੈਂ ਕਈ ਕਹਾਣੀਆਂ ਜਦੋਂ ਮੈਨੂੰ ਸੁਣਾਈਆਂ ਜਾਂਦੀਆਂ ਨੇ, ਫਿਰ ਮੈਂ ਸੋਚਦਾ ਕਿ ਯਾਰ ਇਹ ਇਹ ਵਾਕਈ ਕਿਸੇ ਨੇ ਹੰਢਾਇਆ ਹੋਇਆ, ਇੰਨਾ ਦੁੱਖ, ਇੰਨਾ ਦਰਦ ਤੇ ਪੰਜਾਬ ਨੇ ਹੰਢਾਇਆ ਹੋਇਆ ਤਾਂ ਯਾਰ।
ਜਿਹੜੇ ਜ਼ਖਮ ਹੁੰਦੇ ਨੇ ਸਾਡੇ ਸੀਨੇ ਤੇ, ਭਾਵੇਂ ਚੁਰਾਸੀ ਦੇ ਕਿਉਂ ਨਾ ਹੋਣ, ਬਹੁਤ ਸਾਰੇ ਕਹਿੰਦੇ ਨੇ ਕਿ ਭੁੱਲ ਜਾਓ। ਤੁਹਾਨੂੰ ਲੱਗਦਾ ਕਿ ਭੁਲਾਇਆ ਜਾ ਸਕਦਾ?
ਨਹੀਂ, ਇਹ ਤਾਂ ਕਿਵੇਂ ਭੁੱਲ ਜਾਈਏ, ਔਖਾ ਤਾਂ ਬਹੁਤ ਹੈ ਕੰਮ ਇਹ। ਔਖਾ ਵੀ ਕੀ ਹੈ, ਮੈਨੂੰ ਨਹੀਂ ਲੱਗਦਾ ਜਿਨ੍ਹਾਂ ਨੇ ਆਪਦੇ ਪਿੰਡੇ 'ਤੇ ਹੰਢਾਏ ਆ ਉਹਨਾਂ ਨੂੰ ਮੈਂ ਕਿਵੇਂ ਕਹਿ ਦਾਂ ਤੁਸੀਂ ਭੁੱਲ ਜਾਓ, ਹੈ ਨਾ। ਮੈਂ ਇੱਥੇ ਬੈਠਾ, ਮੇਰੇ ਨਾਲ ਕੁਛ ਨਹੀਂ ਹੋਇਆ, ਮੇਰੇ ਪਰਿਵਾਰ ਨਾਲ ਕੁਛ ਨਹੀਂ ਹੋਇਆ, ਮੇਰੇ ਲਈ ਬੜਾ ਕਹਿਣਾ ਸੌਖਾ ਇਹ, ਪਰ ਜਿਨ੍ਹਾਂ ਨਾਲ ਹੋਇਆ ਉਹਨਾਂ ਨੂੰ ਮੈਂ ਕਿਵੇਂ ਕਹਿ ਦੇਵਾਂ। ਸਾਡਾ ਨਾ ਪੰਜਾਬੀ ਯੂਥ ਹੈ ਜਿਹੜਾ ਇਮੋਸ਼ਨਲ ਬਹੁਤ ਹੈ। ਅਸੀਂ ਪੰਜਾਬੀ ਹੈ ਹੀ ਇਮੋਸ਼ਨਲ, ਸਾਡੀ ਪੂਰੀ ਬਲੱਡ ਲਾਈਨ ਪੂਰੇ ਦਾ ਪੂਰਾ ਅਸੀਂ ਇਮੋਸ਼ਨ 'ਤੇ ਜਿਉਂਦੇ ਹਾਂ। ਪੰਜਾਬ ਦਿਲ ਹੈ, ਪੂਰਾ ਪੰਜਾਬ ਦਿਲ ਹੀ ਆ, ਦਿਮਾਗ 'ਤੇ ਹੈ ਹੀ ਨਹੀਂ।
ਪਰ ਇਹਨਾਂ ਨੂੰ ਕਹਿੰਦੇ ਨੇ, ਕਹਿੰਦੇ ਇਹ ਤਾਂ ਗਰਮ ਖਿਆਲੀ ਬਹੁਤ ਨੇ।
ਨਹੀਂ, ਗਰਮ ਖਿਆਲੀ ਕਿੱਥੇ, ਸਾਡੇ ਤਾਂ ਮੋਹ ਮੁਹੱਬਤ ਹੈ, ਸਾਡੇ ਤਾਂ ਪਿਆਰ ਹੈ। ਜੇ ਗਰਮ ਖਿਆਲੀ, ਜੇ ਸਾਡੇ ਗੁਰੂ ਗੋਬਿੰਦ ਸਿੰਘ ਦੀ ਤਲਵਾਰ ਹੈ ਤਾਂ ਸਾਡੇ ਬਾਬਾ ਨਾਨਕ ਵੀ ਤਾਂ ਹੈ ਨਾ। ਉਹ ਉਹ ਤਾਂ ਵੇਖੋ ਬਾਬਾ ਨਾਨਕ ਕਿੱਡਾ ਪਿਆਰ, ਮੋਹ ਮੁਹੱਬਤ ਤਾਂ ਹੈ ਸਾਡੀ।
ਫਿਲਮ ਦੇ ਵਿੱਚ ਬੜੇ ਸੋਹਣੇ ਤਰੀਕੇ ਨਾਲ ਉਸ ਚੀਜ਼ ਨੂੰ ਕਲੀਅਰ ਕੀਤਾ ਕਿ ਪੰਜਾਬ ਦੇ ਲੋਕ ਬਾਗੀ ਨਹੀਂ ਸੀ, ਮਜਬੂਰੀ ਤੇ ਉਹਨਾਂ ਨੂੰ ਬਾਗੀ ਬਣਾਇਆ।
ਹਾਂ, ਐਵੇਂ ਐਵੇਂ ਨਹੀਂ ਕੁਛ ਹੋ ਜਾਂਦਾ ਹੁੰਦਾ। ਮੈਨੂੰ ਲੱਗਦਾ ਕਿ ਕੋਈ ਨਾ ਮਰਨ ਮਾਰਨ ਵਾਸਤੇ ਉਤਾਰੂ ਐਵੇਂ ਨਹੀਂ ਹੋ ਜਾਂਦਾ ਹੁੰਦਾ ਯਾਰ, ਉਹਦੇ ਨਾਲ ਗੱਲ ਤਾਂ ਕਰ ਲਓ। ਜਦੋਂ ਨਵੇਂ ਸਟੂਡੈਂਟਸ ਨੂੰ ਦੇਖਦੇ ਹਾਂ, ਉਹਨਾਂ ਨੂੰ ਵੇਖਦੇ ਹਾਂ, ਉਹਨਾਂ ਦੀਆਂ ਉਹਨਾਂ ਦੀ ਹਰਕਤਾਂ ਵੇਖ ਕੇ ਸਮਾਈਲ ਆਉਂਦੀ ਕਦੇ ਕਦੇ ਤਾਂ, ਹੈ ਨਾ, ਜਦੋਂ ਉਹ ਆਪਣੇ ਆਪ ਨੂੰ ਘੈਂਟ ਬਣਨ ਦੀ ਕੋਸ਼ਿਸ਼ ਕਰ ਰਹੇ ਹੁੰਦੇ, ਕਿਉਂਕਿ ਮੈਂ ਉਸੇ 'ਚੋਂ ਲੰਘਿਆ, ਮੈਂ ਵੀ ਘੈਂਟ ਬਣਨ ਦੀ ਕੋਸ਼ਿਸ਼ ਕਰ ਰਿਹਾ ਹੁੰਦਾ। ਮੇਰਾ ਜ਼ੋਰ ਨਹੀਂ ਚੱਲਦਾ ਨਾ, ਮੈਂ ਸਿਨੇਮਾ ਹਾਲਸ ਨੂੰ ਨਹੀਂ ਕਹਿ ਸਕਦਾ, ਮੈਂ ਡਿਸਟਰੀਬਿਊਟਰਸ ਨੂੰ ਨਹੀਂ ਕਹਿ ਸਕਦਾ, ਮੇਰਾ ਜ਼ੋਰ ਨਹੀਂ ਚੱਲਦਾ ਉਹਨਾਂ 'ਤੇ। ਮੈਂ ਥੋੜ੍ਹੀ ਧੱਕੇ ਨਾਲ ਕੁਛ ਕਹਿ ਸਕਦਾ। ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਤਾਂ ਉਹਨਾਂ ਨੇ ਮੇਰੀ ਮੰਨਣੀ ਵੀ ਨਹੀਂ ਆ। ਮੇਰੀ ਰਿਕੁਐਸਟ ਹੈ ਜਿਹੜੀ, ਮੇਰੀ ਅਰਦਾਸ ਹੈ ਜਿਹੜੀ, ਮੇਰੀ ਆਡੀਅੰਸ ਤੱਕ ਹੋ ਸਕਦੀ ਹੈ। ਮੇਰੀ ਅਰਦਾਸ ਤੁਹਾਡੇ ਤੱਕ ਹੀ ਆ, ਤੁਸੀਂ ਮੰਨ ਸਕਦੇ ਹੋ, ਮੇਰੀ ਹੋਰਾਂ ਨੇ ਤਾਂ ਮੰਨਣੀ ਨਹੀਂ ਹੈ। ਇਹ ਹੈ ਕਿ ਤੁਸੀਂ ਇੱਕ ਵਾਰੀ ਫਿਲਮ ਦੇਖਣ ਆਓ, ਫਿਲਮ ਦੇਖ ਕੇ ਭਾਵੇਂ ਸਾਨੂੰ ਰਿਜੈਕਟ ਕਰ ਦਿਓ, ਪਰ ਫਿਲਮ ਦੇਖੇ ਬਿਨਾਂ ਸਾਨੂੰ ਰਿਜੈਕਟ ਨਾ ਕਰੋ, ਬੜਾ ਦੁੱਖ ਹੋਣਾ ਨਹੀਂ ਤਾਂ।
ਬੜੀ ਹੀ ਬਾਕਮਾਲ ਫਿਲਮ RODE COLLEGE ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ। ਜਿਵੇਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਕਿ ਬਹੁਤ ਘੱਟ ਅਜਿਹੀਆਂ ਫਿਲਮਾਂ ਹੁੰਦੀਆਂ ਨੇ ਜਿਹੜੀ ਫਿਲਮ ਯੂਥ ਦਾ ਦਿਮਾਗ ਜਾਂ ਯੂਥ ਦੀ ਸੋਚ ਬਦਲਣ 'ਚ ਕਾਮਯਾਬ ਹੋ ਪਾਉਂਦੀਆਂ ਨੇ। ਅਸੀਂ ਗੱਲ ਤਾਂ ਕਰਦੇ ਕਿ ਫਿਲਮਾਂ ਇੱਦਾਂ ਦੀਆਂ ਹੋਣੀ ਚਾਹੀਦੀਆਂ ਜਿਨ੍ਹਾਂ 'ਚ ਮੈਸੇਜ ਹੋਵੇ, ਪਰ ਬਹੁਤ ਘੱਟ ਫਿਲਮਾਂ ਕਾਮਯਾਬ ਹੁੰਦੀਆਂ ਨੇ। ਪਰ ਇਹ ਫਿਲਮ ਮੈਨੂੰ ਲੱਗਦਾ ਕਿ ਉਸ ਕੰਮ ਦੇ ਉੱਤੇ ਖਰੀ ਉਤਰੀ ਹੈ। ਤਾਂ ਇਸ ਫਿਲਮ ਦੇ ਬੜਾ ਸੋਹਣਾ ਇੱਕ ਕਰੈਕਟਰ ਕਹਿ ਸਕਦੇ ਜਿਸ ਨੇ ਸਾਨੂੰ ਬਹੁਤ ਜ਼ਿਆਦਾ ਹੈਰਾਨ ਕੀਤਾ।
ਪ੍ਰੀਤ ਨਾਮ ਦਾ ਕਰੈਕਟਰ ਹੈ। ਬਾਈ, ਬੜੀ ਸੋਹਣੀ ਫਿਲਮ ਹੈ, ਇੰਨੀ ਜ਼ਿਆਦਾ ਤਾਰੀਫਾਂ ਆ ਰਹੀਆਂ ਨੇ ਫਿਲਮ ਦੀਆਂ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਇੱਕ ਇੱਕ ਐਕਟਰ ਵਾਸਤੇ ਸੱਤਵੇਂ ਅਸਮਾਨ 'ਤੇ ਪਹੁੰਚ ਜਾਂਦੇ ਹੋ ਤੁਸੀਂ ਜਦੋਂ ਤੁਹਾਨੂੰ ਤੁਸੀਂ ਜੋ ਮਿਹਨਤ ਨਾਲ ਉੱਥੇ ਪਰਫੋਰਮ ਕੀਤਾ ਅਤੇ ਉਹ ਉਹੀ ਲੋਕਾਂ ਵੱਲੋਂ ਤੁਹਾਨੂੰ ਉੱਦਾਂ ਦਾ ਰਿਸਪੋਂਸ ਆ ਜਾਵੇ, ਜੋ ਉਹਨਾਂ ਕੋਲ ਪਹੁੰਚ ਜਾਵੇ ਜੋ ਤੁਸੀਂ ਕਹਿਣਾ ਚਾਹੁੰਦੇ ਸੀ, ਅਤੇ ਉਹੀ ਸੱਤਵੇਂ ਅਸਮਾਨ ਵਾਲੀ ਗੱਲ ਆ। ਬਸ ਉਹੀ ਹੈ ਕਿ ਇਹ ਖੁਸ਼ੀ ਹੋਰ ਬਹੁਤ ਜ਼ਿਆਦਾ ਡਬਲ ਹੋ ਜਾਏ ਜੇ ਸਾਡੇ ਸਾਰੇ ਲੋਕ ਘਰਾਂ 'ਚੋਂ ਵੇਖਣ ਆਉਣ। ਅਤੇ ਮੈਂ ਕਹਿੰਦਾ ਕਿ ਮੇਰੇ ਘਰ ਦੇ ਵਿੱਚ ਇਸ ਟਾਈਮ ਬਹੁਤ ਖੁਸ਼ੀਆਂ ਨੇ, ਮੇਰੇ ਸਾਰਾ ਪੂਰਾ ਪਰਿਵਾਰ ਸਭ ਬਹੁਤ ਖੁਸ਼ ਹੈ। ਜੇ ਮੇਰੇ ਪ੍ਰੋਡਿਊਸਰ ਦੇ ਘਰ ਵੀ ਸੇਮ ਖੁਸ਼ੀ ਹੋਵੇ ਤਾਂ ਮੈਨੂੰ ਇਹ ਹੋਰ ਬਹੁਤ ਜ਼ਿਆਦਾ ਖੁਸ਼ੀ ਹੋਏਗੀ।
ਭਾਜੀ, ਮੈਂ ਨਾ ਜਾਣਨਾ ਚਾਹੁੰਦਾ, ਜਦੋਂ ਤੁਸੀਂ ਇਸ ਫਿਲਮ ਨੂੰ ਸ਼ੂਟ ਕਰ ਰਹੇ ਸੀਗੇ, ਇਸ ਫਿਲਮ ਦੇ ਵਿੱਚ ਨਾ ਇਕੱਲੇ RODE COLLEGE ਦੀ ਗੱਲ ਨਹੀਂ ਕੀਤੀ, ਬੇਸ਼ੱਕ ਫਿਲਮ ਦਾ ਨਾਮ RODE COLLEGE ਆ, ਪਰ ਇਸ ਫਿਲਮ ਦੇ ਵਿੱਚ ਪੂਰਾ ਪੰਜਾਬ ਦਿਖਾਇਆ ਗਿਆ ਹੈ, ਯੂਥ ਦੇ ਮਸਲੇ ਦਿਖਾਏ ਗਏ ਨੇ, ਯੂਥ ਕਿਆ ਚੀਜ਼ ਹੈ ਉਹ ਦਿਖਾਇਆ ਗਿਆ। ਜਦੋਂ ਤੁਸੀਂ ਇਹ ਸਾਰੀ ਚੀਜ਼ਾਂ ਕਰ ਰਹੇ ਸੀ, ਤੁਹਾਡੀ ਫੀਲਿੰਗ ਕਿਵੇਂ ਦੀ ਸੀ? ਕਿਉਂਕਿ ਇੱਕ ਤਰ੍ਹਾਂ ਦਾ ਤੁਸੀਂ ਉਹਨਾਂ ਦਾ ਕਹਿ ਸਕਦੇ ਗਾਈਡਰ ਬਣ ਕੇ ਕੰਮ ਕਰ ਰਹੇ ਫਿਲਮ 'ਚ।
ਹਾਂ, ਮੈਂ ਕਿਉਂਕਿ ਹੁਣ ਮੈਂ ਜਿਉਂ ਚੁੱਕਿਆ ਕਾਲਜ ਲਾਈਫ ਤਾਂ ਥੋੜ੍ਹਾ, ਕਿਉਂਕਿ ਹੁਣ ਜਦੋਂ ਨਵੇਂ ਸਟੂਡੈਂਟਸ ਨੂੰ ਦੇਖਦੇ ਹਾਂ, ਉਹਨਾਂ ਨੂੰ ਵੇਖਦੇ ਹਾਂ, ਉਹਨਾਂ ਦੀਆਂ ਉਹਨਾਂ ਦੀ ਹਰਕਤਾਂ ਵੇਖ ਕੇ ਸਮਾਈਲ ਆਉਂਦੀ ਕਦੇ ਕਦੇ ਤਾਂ, ਹੈ ਨਾ, ਜਦੋਂ ਉਹ ਆਪਣੇ ਆਪ ਨੂੰ ਘੈਂਟ ਬਣਨ ਦੀ ਕੋਸ਼ਿਸ਼ ਕਰ ਰਹੇ ਹੁੰਦੇ, ਕਿਉਂਕਿ ਮੈਂ ਉਸੇ 'ਚੋਂ ਲੰਘਿਆ, ਮੈਂ ਵੀ ਘੈਂਟ ਬਣਨ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਸੀ। ਅਤੇ ਉਹ ਉਹ ਇਸ ਇਸ ਕਿਰਦਾਰ ਨੂੰ ਜਿਉਂਦੇ ਹੋਏ ਵੀ ਮੈਂ ਉਹ ਉਹ ਚੀਜ਼ ਫੀਲ ਕੀਤੀ, ਕਿਉਂਕਿ ਮੇਰਾ ਕਿਰਦਾਰ ਹੀ ਉਹ ਸੀ ਜਿਹੜਾ ਘੈਂਟ ਬਣਦੇ ਹੋਏ ਸਟੂਡੈਂਟਸ ਦੇ ਨਾਲ ਖੜ੍ਹਾ ਰਹਿੰਦਾ ਅਤੇ ਅੰਦਰੋਂ ਅੰਦਰ ਸਮਾਈਲ ਕਰਦਾ ਰਹਿੰਦਾ ਕਿ ਮੈਨੂੰ ਪਤਾ ਤੁਸੀਂ ਕੀ ਕਰਨਾ ਚਾਹੁੰਦੇ ਹੋ। ਸੋ ਇਹੀ ਫੀਲਿੰਗ ਸੀ ਉਦੋਂ ਵੀ ਜਦੋਂ ਕਿਰਦਾਰ ਨੂੰ ਮੈਂ ਤਿਆਰ ਕਰ ਰਿਹਾ ਸੀ, ਉਦੋਂ ਵੀ ਮੇਰੀ ਇਹੀ ਫੀਲਿੰਗ ਸੀ। ਅੰਦਰੋਂ ਮੈਂ ਇਹੀ ਸੋਚ ਕੇ ਤਿਆਰ ਕਰ ਰਿਹਾ ਸੀ ਕਿ ਪ੍ਰੀਤ ਨੂੰ ਸਭ ਕੁਝ ਪਤਾ ਹੈ ਕਿ ਕੀ ਕਰ ਰਹੇ ਨੇ, ਇਹ ਕਿਵੇਂ ਕਰ ਰਹੇ ਨੇ, ਇਹਦੇ ਵਾਸਤੇ ਕੋਈ ਨਵੀਆਂ ਗੱਲਾਂ ਨਹੀਂ ਹੈ, ਬਟ ਉਹਨਾਂ ਨੂੰ ਦਿਖਾ ਨਹੀਂ ਰਿਹਾ ਕੁਝ ਵੀ। ਸੋ ਇਸ ਕਰਕੇ ਉਹ ਕਿਰਦਾਰ ਦੇ ਵਿੱਚ ਉਹਦੇ ਕੋਲ ਸ਼ਬਦ ਨਹੀਂ ਹੈ ਜ਼ਿਆਦਾ ਬੋਲਣ ਲਈ, ਉਹ ਅੰਦਰ ਅੰਦਰ ਰਹਿੰਦਾ, ਬਸ ਨੋਟਿਸ ਕਰਦਾ ਰਹਿੰਦਾ, ਆਪਣੀਆਂ ਅੱਖਾਂ ਦੇ ਨਾਲ ਗੱਲ ਕਰਦਾ।
ਬਿਲਕੁਲ ਭਾਜੀ, ਬਹੁਤ ਘੱਟ ਫਿਲਮਾਂ ਹੁੰਦੀਆਂ ਨੇ ਜੋ ਆਪਣੀ ਛਾਪ ਛੱਡ ਕੇ ਜਾਂਦੀਆਂ ਨੇ, ਤੇ ਜਿਸ ਫਿਲਮ ਦਾ ਪਾਰਟ ਬਣਨ ਤੇ ਸਾਨੂੰ ਮਾਣ ਮਹਿਸੂਸ ਹੁੰਦਾ। ਬੇਸ਼ੱਕ ਆਪਾਂ ਕਹੀਏ ਜ਼ਰੂਰ ਕਿ ਹਾਂ ਕਿ ਅਸੀਂ ਇਸ ਫਿਲਮ 'ਚ ਹੈ ਤੇ ਸਾਨੂੰ ਮਾਣ ਮਹਿਸੂਸ ਹੋ ਰਿਹਾ, ਪਰ ਸਾਡੀ ਅੰਦਰਲੀ ਫੀਲਿੰਗ ਕੀ ਕਹਿੰਦੀ ਆ ਉਹ ਅੱਡ ਚੀਜ਼ ਆ, ਤੇ ਤੁਹਾਨੂੰ ਮੈਨੂੰ ਲੱਗਦਾ ਮਹਿਸੂਸ ਹੋਣਾ ਚਾਹੀਦਾ ਹੈ।
ਬਿਲਕੁਲ ਮੈਨੂੰ ਮਹਿਸੂਸ ਹੋ ਰਿਹਾ, ਪਰ ਮੈਂ ਤੁਹਾਨੂੰ ਤੁਹਾਨੂੰ ਸਵਾਲ ਕਰਦਾ, ਪੰਜਾਬੀ ਦੇ ਵਿੱਚ, ਪੰਜਾਬੀ ਸਿਨੇਮਾ 'ਚ ਫਿਲਮ ਬਣੀ ਹੈ, ਕੀ ਤੁਹਾਨੂੰ ਮਾਣ ਮਹਿਸੂਸ ਹੋ ਰਿਹਾ?
ਬਿਲਕੁਲ ਭਾਜੀ, ਬਿਲਕੁਲ। ਮੈਂ ਕਹਿੰਦਾ ਲੋਕਾਂ ਦਾ ਉਲਾਂਭਾ ਉਤਰ ਗਿਆ। ਲੋਕ ਕਹਿੰਦੇ ਸੀ ਕਿ ਪੰਜਾਬੀ ਸਿਨੇਮਾ ਸਾਨੂੰ ਸਿਰਫ ਕਮੇਡੀ ਦਿੰਦਾ ਹੈ ਜਾਂ ਹੋਰ ਚੀਜ਼ਾਂ ਹੁੰਦੀਆਂ ਨੇ, ਤੇ ਹੁਣ ਮੈਨੂੰ ਲੱਗਦਾ ਜੇ ਲੋਕ ਹੁਣ ਵੀ ਨਾ ਦੇਖਣਗੇ ਤਾਂ ਉਹ ਮਿਹਣਾ ਮਾਰਨ ਜੋਗੇ ਨਹੀਂ।
ਹਾਂ, ਫਿਰ ਸਾਡਾ ਉਲਾਂਭਾ ਹੁਣ ਲੋਕਾਂ ਸਿਰ ਨਾ ਨਾ ਰਹਿ ਜੇ, ਬਸ ਮੈਂ ਇਹ ਹੈ ਕਿਉਂਕਿ ਹਾਲੇ ਤੀਜਾ ਦਿਨ ਹੋਇਆ ਫਿਲਮ ਨੂੰ ਰਿਲੀਜ਼ ਹੋਇਆ, ਫਿਲਮ ਨੂੰ ਹਾਲੇ ਸਕਰੀਨਸ ਨਹੀਂ ਮਿਲ ਪਾਈਆਂ ਜਾਂ ਫਿਲਮ ਨੂੰ ਉਸ ਉਸ ਲੈਵਲ ਦਾ ਲੋਕਾਂ ਵੱਲੋਂ ਹੁੰਗਾਰਾ ਨਹੀਂ ਮਿਲ ਪਾਇਆ। ਰੀਜ਼ਨਸ ਕੀ ਨੇ, ਕਿਵੇਂ ਨੇ, ਪ੍ਰਮੋਸ਼ਨਸ ਤੋਂ ਲੈ ਕੇ ਫਿਲਮ ਦੇ ਅੱਛੇ ਸ਼ੋਜ਼ ਨਾ ਮਿਲਣਾ ਜਾਂ ਉਹਨੂੰ ਵਧੀਆ ਸ਼ੋਜ਼ ਨਾ ਮਿਲਣਾ, ਜਿੱਥੇ ਤੱਕ ਇਹ ਜੋ ਵੀ ਰੀਜ਼ਨ ਹੋਣ, ਪਰ ਮੈਂ ਮੇਰਾ ਜ਼ੋਰ ਨਹੀਂ ਚੱਲਦਾ ਨਾ, ਮੈਂ ਸਿਨੇਮਾ ਹਾਲਸ ਨੂੰ ਨਹੀਂ ਕਹਿ ਸਕਦਾ, ਮੈਂ ਡਿਸਟਰੀਬਿਊਟਰਸ ਨੂੰ ਨਹੀਂ ਕਹਿ ਸਕਦਾ, ਮੇਰਾ ਜ਼ੋਰ ਨਹੀਂ ਚੱਲਦਾ ਉਹਨਾਂ 'ਤੇ। ਮੈਂ ਥੋੜ੍ਹੀ ਧੱਕੇ ਨਾਲ ਕੁਛ ਕਹਿ ਸਕਦਾ, ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਤਾਂ ਉਹਨਾਂ ਨੇ ਮੇਰੀ ਮੰਨਣੀ ਵੀ ਨਹੀਂ ਆ। ਮੇਰੀ ਰਿਕੁਐਸਟ ਹੈ ਜਿਹੜੀ, ਮੇਰੀ ਅਰਦਾਸ ਹੈ ਜਿਹੜੀ, ਮੇਰੀ ਆਡੀਅੰਸ ਤੱਕ ਹੋ ਸਕਦੀ ਹੈ। ਮੈਂ ਸਿਰਫ ਉਹਨਾਂ ਨੂੰ ਕਹਿ ਸਕਦਾ ਕਿ ਅਸੀਂ ਇੱਕ ਬਹੁਤ ਇਮਾਨਦਾਰੀ ਨਾਲ ਕੋਸ਼ਿਸ਼ ਕੀਤੀ ਹੈ, ਮੇਰੀ ਅਰਦਾਸ ਤੁਹਾਡੇ ਤੱਕ ਕੀ ਹੈ, ਤੁਸੀਂ ਮੰਨ ਸਕਦੇ ਹੋ, ਮੇਰੀ ਹੋਰਾਂ ਨੇ ਤਾਂ ਮੰਨਣੀ ਨਹੀਂ ਹੈ। ਇਹ ਹੈ ਕਿ ਤੁਸੀਂ ਇੱਕ ਵਾਰੀ ਫਿਲਮ ਦੇਖਣ ਆਓ, ਫਿਲਮ ਦੇਖ ਕੇ ਭਾਵੇਂ ਸਾਨੂੰ ਰਿਜੈਕਟ ਕਰ ਦਿਓ, ਪਰ ਫਿਲਮ ਦੇਖੇ ਬਿਨਾਂ ਸਾਨੂੰ ਰਿਜੈਕਟ ਨਾ ਕਰੋ, ਬੜਾ ਦੁੱਖ ਹੋਣਾ ਨਹੀਂ ਤਾਂ।
ਭਾਜੀ, ਜਦੋਂ ਤੁਸੀਂ ਅੱਜ ਦੇ ਦੌਰ 'ਚ ਬਹਿ ਕੇ ਚੁਰਾਸੀ ਨੂੰ ਦੇਖਦੇ ਹੋ, ਕਿਵੇਂ ਦਾ ਮਹਿਸੂਸ ਹੁੰਦਾ ਹੈ, ਕੀ ਸੋਚਦੇ ਹੋ ਤੁਸੀਂ?
ਮੈਂ ਸੋਚਦਾ, ਮੈਨੂੰ ਡਰ ਲੱਗਦਾ ਸੱਚੀ। ਮੈਂ ਨਾ ਬੜਾ ਮੈਂ ਇਮੋਸ਼ਨਲ ਇਨਸਾਨ ਆ। ਮੈਂ ਉਹਨਾਂ ਉਹਨਾਂ ਦੌਰਾਂ ਦੀਆਂ ਜਦੋਂ ਕਹਾਣੀਆਂ ਟੀ ਵੀ 'ਤੇ ਦੇਖਦਾ ਤਾਂ ਮੈਂ ਸਹਿਮ ਜਾਂਦਾ। ਮੈਂ ਸੋਚਦਾ ਯਾਰ ਇਹ ਦੌਰ ਲੋਕਾਂ ਨੇ ਜਿਊਏ ਹੋਏ ਨੇ, ਇਹ ਦੌਰ ਲੋਕਾਂ ਨੇ ਹੰਢਾਏ ਹੋਏ ਨੇ। ਮੈਂ ਰੋ ਪੈਂਦਾ ਸੋਚ ਕੇ। ਮੈਂ ਕਈ ਕਹਾਣੀਆਂ ਜਦੋਂ ਮੈਨੂੰ ਸੁਣਾਈਆਂ ਜਾਂਦੀਆਂ ਨੇ, ਬੀਇੰਗ ਐਨ ਐਕਟਰ ਤੁਸੀਂ ਤਰ੍ਹਾਂ ਤਰ੍ਹਾਂ ਦੀਆਂ ਕਹਾਣੀਆਂ ਸੁਣਦੇ ਹੋ, ਅੱਖਾਂ 'ਚ ਹੰਝੂ ਆ ਜਾਂਦੇ ਆ। ਅਤੇ ਫਿਰ ਮੈਂ ਸੋਚਦਾ ਕਿ ਯਾਰ ਇਹ ਇਹ ਵਾਕਈ ਕਿਸੇ ਨੇ ਹੰਢਾਇਆ ਹੋਇਆ, ਇੰਨਾ ਦੁੱਖ, ਇੰਨਾ ਦਰਦ ਅਤੇ ਪੰਜਾਬ ਨੇ ਹੰਢਾਇਆ ਹੋਇਆ ਤਾਂ ਯਾਰ ਬੜਾ ਉਹ ਹੁੰਦਾ, ਦੁੱਖ ਵਾਲੀ ਗੱਲ ਹੁੰਦੀ ਆ। ਅਤੇ ਵਾਕਈ ਵੱਡੇ ਦਿਲ ਅਤੇ ਵੱਡੇ ਜਿਗਰੇ ਵਾਲੇ ਸਾਡੇ ਪੰਜਾਬੀ ਨੇ, ਸਾਡਾ ਪੰਜਾਬ ਹੈ ਜਿਹੜਾ ਇੰਨਾ ਕੁਛ ਹੰਢਾ ਕੇ ਵੀ ਖੜ੍ਹਾ।
ਇਸ ਫਿਲਮ ਦੇ ਵਿੱਚ ਬੜੇ ਸੋਹਣੇ ਤਰੀਕੇ ਨਾਲ ਉਸ ਚੀਜ਼ ਨੂੰ ਕਲੀਅਰ ਕੀਤਾ ਕਿ ਪੰਜਾਬ ਦੇ ਲੋਕ ਬਾਗੀ ਨਹੀਂ ਸੀ, ਮਜਬੂਰੀ ਨੇ ਉਹਨਾਂ ਨੂੰ ਬਾਗੀ ਬਣਾਇਆ।
ਹਾਂ, ਐਵੇਂ ਐਵੇਂ ਨਹੀਂ ਕੁਛ ਹੋ ਜਾਂਦਾ ਹੁੰਦਾ। ਮੈਨੂੰ ਲੱਗਦਾ ਕਿ ਕੋਈ ਨਾ ਮਰਨ ਮਾਰਨ ਵਾਸਤੇ ਉਤਾਰੂ ਐਵੇਂ ਨਹੀਂ ਹੋ ਜਾਂਦਾ ਹੁੰਦਾ ਯਾਰ, ਉਹਦੇ ਨਾਲ ਗੱਲ ਤਾਂ ਕਰ ਲਓ, ਹੈ ਨਾ। ਮੈਂ ਮੇਰਾ ਮੰਨਣਾ ਇਹੀ ਆ। ਬਾਕੀ ਮੈਂ ਬਹੁਤਾ ਸਿਆਣਾ ਹੈ ਨਹੀਂ, ਪੋਲੀਟਿਕਸ ਕਿਵੇਂ ਚੱਲਦੀ ਹੈ, ਕੀ ਚੱਲਦੀ ਹੈ, ਮੈਨੂੰ ਕੁਛ ਨਹੀਂ ਪਤਾ। ਮੈਂ ਮੈਂ ਇਮੋਸ਼ਨਲ ਹਾਂ ਅਤੇ ਮੈਂ ਇਮੋਸ਼ਨ ਦੇ ਤੌਰ 'ਤੇ ਉਹ ਗੱਲ ਕਰਦਾ ਹੁੰਦਾ। ਮੈਂ ਕਹਿੰਦਾ ਯਾਰ ਜਾਨ ਲੈਣੀ ਅਤੇ ਜਾਨ ਦੇਣੀ ਨਾ ਬਹੁਤ ਔਖਾ ਕੰਮ ਹੁੰਦਾ, ਬੜਾ ਔਖਾ ਕੰਮ ਹੁੰਦਾ। ਮੈਂ ਤਾਂ ਇੱਕ ਵਾਰ ਮੇਰੇ ਕਾਲਜ ਦੇ ਸਾਹਮਣੇ ਗੋਲੀ ਚੱਲ ਗਈ ਸੀ, ਮੈਂ ਇੰਨਾ ਸਹਿਮ ਗਿਆ ਸੀ, ਮੈਂ ਲੁੱਕ ਗਿਆ ਸੀ, ਹੈ ਨਾ। ਅਤੇ ਮੈਂ ਸੋ ਮੈਂ ਇੱਕ ਮੁੰਡੇ 'ਤੇ ਗੋਲੀ ਵੱਜਦੀ ਦੇਖ ਲਈ ਸੀ ਅਤੇ ਉਹ ਬਲੱਡ ਦੇਖ ਕੇ, ਉਹ ਸਾਰਾ ਸੀਨ ਦੇਖ ਕੇ ਮੈਂ ਕਈ ਦਿਨ ਰੋਟੀ ਸਵਾਦ ਨਹੀਂ ਲੱਗੀ, ਕੁਛ ਨਹੀਂ ਹੋਇਆ। ਅਤੇ ਮੈਂ ਸੋਚਦਾ ਵੀ ਇਹ ਇਹ ਕਰ ਜਿਹੜਾ ਹੁੰਦਾ ਜਿੱਥੇ ਜਿਵੇਂ ਹੁੰਦਾ, ਇਹ ਕਿਵੇਂ ਕਰਦੇ ਹੋਣੇ ਆ। ਸੋ ਇਹ ਨਹੀਂ ਹੋਣਾ ਚਾਹੀਦਾ।
ਭਾਜੀ, ਜਦੋਂ ਤੁਹਾਡੇ ਕੋਲ ਇਹ ਫਿਲਮ ਪਹੁੰਚਦੀ ਹੈ ਤੇ ਮੈਨੂੰ ਇਹ ਲੱਗਦਾ ਕਿ ਅਸੀਂ ਬੀਇੰਗ ਏ ਪੰਜਾਬੀ, ਸਾਡੇ ਮਨ 'ਚ ਇਹ ਚੀਜ਼ ਜ਼ਰੂਰ ਰਹਿੰਦੀ ਹੈ ਕਿ ਅਸੀਂ ਜਿਹੜੇ ਮਰਜ਼ੀ ਪ੍ਰੋਫੈਸ਼ਨ 'ਚ ਹੋ ਜਾਈਏ, ਪਰ ਅਸੀਂ ਜਾਂਦੇ ਜਾਂਦੇ ਆਪਣੇ ਪੰਜਾਬ ਦੀ ਗੱਲ ਜ਼ਰੂਰ ਕਰ ਜਾਈਏ। ਪਰ ਤੁਸੀਂ ਪੰਜਾਬ ਦੇ ਮਸਲੇ ਇਸ ਫਿਲਮ ਦੇ ਵਿੱਚ ਦਿਖਾਏ ਨੇ, ਐਂਟਰਟੇਨਮੈਂਟ ਵੀ ਹੈ ਤੇ ਵੱਡੇ ਵੱਡੇ ਸਵਾਲ ਖੜ੍ਹੇ ਕੀਤੇ ਨੇ ਤੇ ਹਰ ਉਹ ਚੀਜ਼ ਜੋ ਲੋਕ ਚਾਹੁੰਦੇ ਨੇ। ਜਦੋਂ ਇਹ ਤੁਹਾਡੇ ਕੋਲ ਫਿਲਮ ਪਹੁੰਚਦੀ ਹੈ, ਤੁਸੀਂ ਕੀ ਸੋਚਿਆ, ਮਤਲਬ ਕਿੰਨੀ ਕੁ ਐਕਸਾਈਟਮੈਂਟ ਸੀ ਇਸ ਫਿਲਮ ਦਾ ਪਾਰਟ ਬਣਨ ਦੇ ਲਈ?
ਮੈਂ ਬਹੁਤ ਜ਼ਿਆਦਾ ਐਕਸਾਈਟਿਡ ਸੀ ਜਦੋਂ ਇਹ ਗੱਲ ਮੇਰੇ ਕੋਲ ਪਹੁੰਚੀ ਹੈ। ਐਕਸਾਈਟਿਡ ਮੈਂ ਫਿਲਮ ਦਾ ਪਾਰਟ ਬਣਨ ਲਈ ਸੀ, ਪਰ ਮੈਨੂੰ ਇਹ ਯਕੀਨ ਨਹੀਂ ਸੀਗਾ ਕਿ ਹੈਪੀ ਬਾਈ ਮੇਰੇ ਨਾਲ ਇਹ ਫਿਲਮ ਕਰਨਗੇ। ਮੈਨੂੰ ਲੱਗਦਾ ਸੀ ਕਿ ਐਂਡ ਆਫ the ਡੇ ਉਹਨਾਂ ਨੂੰ ਵੀ ਕੋਈ ਨਾਮੀ ਚਿਹਰਾ ਲੈਣਾ ਪੈ ਜਾਏਗਾ। ਨਹੀਂ, ਸੀਰੀਅਸਲੀ ਮੈਨੂੰ ਲੱਗਦਾ ਸੀ ਕਿ ਹੈਪੀ ਬਾਈ ਨੂੰ ਫਿਰ, ਕਿਉਂਕਿ ਪ੍ਰੋਡਿਊਸਰ ਨੂੰ ਐਂਡ 'ਤੇ ਨਾਮੀ ਚਿਹਰਾ ਲੈਣਾ ਪੈ ਜਾਂਦਾ, ਲੋਕ ਨਹੀਂ ਤਾਂ ਦੇਖਣ ਨਹੀਂ ਆਉਂਦੇ ਉਹਨਾਂ ਨੂੰ। ਜਿਹੜਾ ਹੁਣ ਹੋ ਵੀ ਰਿਹਾ, ਜਿੱਦਾਂ ਤੁਸੀਂ ਦੇਖ ਹੀ ਰਹੇ ਹੋ ਕਿ ਉਹਨਾਂ ਸਾਨੂੰ ਸਕਰੀਨਸ ਲੈਣ ਦੇ ਵਿੱਚ, ਲੋਕਾਂ ਦਾ ਹੁੰਗਾਰਾ ਲੈਣ ਦੇ ਵਿੱਚ ਸਮੱਸਿਆ ਆ ਵੀ ਰਹੀ ਹੈ। ਅਤੇ ਫਿਰ ਲੋਕਾਂ ਸਿਰੇ ਲਾਂਭਾ ਰਹਿ ਜਾਣਾ ਕਿ ਨਵੇਂ ਚਿਹਰੇ ਜਾਂ ਨਵੇਂ ਕਿਵੇਂ ਆਉਣਗੇ ਜੇ ਤੁਸੀਂ ਘਰੋਂ ਚੋਂ ਬਾਹਰ ਨਿਕਲ ਕੇ ਦੇਖਣ ਹੀ ਨਹੀਂ ਆਉਂਗੇ। ਜੇ ਚੰਗਾ ਸਿਨੇਮਾ ਬਣੇਗਾ ਕਿਵੇਂ ਜੇ ਤੁਸੀਂ ਹੁੰਗਾਰਾ ਨਹੀਂ ਭਰੋਗੇ? ਫਿਰ ਚੰਗਾ ਸਿਨੇਮਾ ਬਣਾਉਣ ਲਈ ਵੀ ਸਟਾਰਸ ਲੈਣੇ ਪੈਣਗੇ, ਫਿਰ ਹੀ ਤੁਸੀਂ ਦੇਖਣ ਆਓਗੇ, ਤਾਂ ਉਹ ਉਹ ਗੱਲ ਅਲੱਗ ਹੋ ਜਾਂਦੀ ਹੈ। ਅਤੇ ਫਿਰ ਨਵਾਂ ਟੈਲੈਂਟ ਕਿਵੇਂ ਆਏਗਾ?
ਜਿਹੜੇ ਜ਼ਖਮ ਹੁੰਦੇ ਨੇ ਸਾਡੇ ਸੀਨੇ ਤੇ, ਭਾਵੇਂ ਚੁਰਾਸੀ ਦੇ ਕਿਉਂ ਨਾ ਹੋਣ, ਬਹੁਤ ਸਾਰੇ ਕਹਿੰਦੇ ਨੇ ਕਿ ਭੁੱਲ ਜਾਓ, ਤੁਹਾਨੂੰ ਲੱਗਦਾ ਕਿ ਭੁਲਾਇਆ ਜਾ ਸਕਦਾ ਹੈ?
ਨਹੀਂ, ਇਹ ਤਾਂ ਕਿਵੇਂ ਭੁੱਲ ਜਾਈਏ, ਔਖਾ ਤਾਂ ਬਹੁਤ ਹੈ ਕੰਮ ਇਹ। ਔਖਾ ਵੀ ਕੀ ਹੈ, ਮੈਨੂੰ ਨਹੀਂ ਲੱਗਦਾ ਜਿਨ੍ਹਾਂ ਨੇ ਆਪਦੇ ਪਿੰਡੇ 'ਤੇ ਹੰਢਾਏ ਆ ਉਹਨਾਂ ਨੂੰ ਮੈਂ ਕਿਵੇਂ ਕਹਿ ਦਾਂ ਤੁਸੀਂ ਭੁੱਲ ਜਾਓ, ਹੈ ਨਾ। ਮੈਂ ਇੱਥੇ ਬੈਠਾ, ਮੇਰੇ ਨਾਲ ਕੁਛ ਨਹੀਂ ਹੋਇਆ, ਮੇਰੇ ਪਰਿਵਾਰ ਨਾਲ ਕੁਛ ਨਹੀਂ ਹੋਇਆ, ਮੇਰੇ ਲਈ ਬੜਾ ਕਹਿਣਾ ਸੌਖਾ ਇਹ, ਪਰ ਜਿਨ੍ਹਾਂ ਨਾਲ ਹੋਇਆ ਉਹਨਾਂ ਨੂੰ ਮੈਂ ਕਿਵੇਂ ਕਹਿ ਦੇਵਾਂ?
ਇਹ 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 ਸਵਾਲ ਮੇਰੇ ਖਿਆਲ 'ਚ ਗਲਤ ਹੈ। ਇਹ
ਯੂਥ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ?
ਯੂਥ ਨੂੰ ਲੈ ਕੇ, ਯੂਥ ਸਾਡਾ ਸਾਡਾ ਨਾ ਪੰਜਾਬੀ ਯੂਥ ਹੈ ਜਿਹੜਾ ਇਮੋਸ਼ਨਲ ਬਹੁਤ ਹੈ। ਅਸੀਂ ਪੰਜਾਬੀ ਹੈ ਹੀ ਇਮੋਸ਼ਨਲ, ਸਾਡੀ ਪੂਰੀ ਬਲੱਡ ਲਾਈਨ ਪੂਰੇ ਦਾ ਪੂਰਾ ਅਸੀਂ ਇਮੋਸ਼ਨ 'ਤੇ ਜਿਉਂਦੇ ਹਾਂ। ਪੰਜਾਬ ਦਿਲ ਹੈ, ਪੂਰਾ ਪੰਜਾਬ ਦਿਲ ਜਾਂ ਦਿਮਾਗ 'ਤੇ ਹੈ ਹੀ ਨਹੀਂ।
ਪਰ ਇਹਨਾਂ ਨੂੰ ਕਹਿੰਦੇ ਨੇ, ਕਹਿੰਦੇ ਇਹ ਤਾਂ ਗਰਮ ਖਿਆਲੀ ਬਹੁਤ ਨੇ।
ਨਹੀਂ, ਗਰਮ ਖਿਆਲੀ ਕਿੱਥੇ, ਸਾਡੇ ਤਾਂ ਮੋਹ ਮੁਹੱਬਤ ਹੈ, ਸਾਡੇ ਤਾਂ ਪਿਆਰ ਹੈ। ਜੇ ਗਰਮ ਖਿਆਲੀ, ਜੇ ਸਾਡੇ ਗੁਰੂ ਗੋਬਿੰਦ ਸਿੰਘ ਦੀ ਤਲਵਾਰ ਹੈ ਤਾਂ ਸਾਡੇ ਬਾਬਾ ਨਾਨਕ ਵੀ ਤਾਂ ਹੈ ਨਾ। ਉਹ ਉਹ ਤਾਂ ਵੇਖੋ ਬਾਬਾ ਨਾਨਕ ਕਿੱਡਾ ਪਿਆਰ, ਮੋਹ ਮੁਹੱਬਤ ਤਾਂ ਹੈ ਸਾਡੀ। ਗੁਰੂ ਗੋਬਿੰਦ ਸਿੰਘ ਵੀ ਸਿਰਫ ਤਲਵਾਰ ਤਲਵਾਰ ਹੀ ਨਾ ਨਾ ਦੇਖੋ, ਉਹਨਾਂ ਦਾ ਸਾਹਿਤ ਕਿੱਡਾ ਵੱਡਾ। ਜਦੋਂ ਕੱਲ੍ਹ ਤਲਵਾਰਾਂ ਹਾਰ ਗਈਆਂ ਸੀ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇੱਕ ਕਵਿਤਾ ਦੇ ਨਾਲ ਤਖਤ ਪਲਟਤਾ, ਹਾਂ, ਜ਼ਫਰਨਾਮਾ। ਉਹ ਸਾਹਿਤ ਕਿੱਡਾ ਵੱਡਾ ਹੈ ਸਾਹਿਤਿਕ। ਮੈਨੂੰ ਪਤਾ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਪਹਿਲਾਂ ਨਾ ਉਹਨਾਂ ਤੋਂ ਬਾਅਦ ਦੇ ਵਿੱਚ ਫਾਰਸੀ ਦੇ ਵਿੱਚ ਕੋਈ ਇੰਨਾ ਵੱਡਾ ਸ਼ਾਇਰ ਹੀ ਨਹੀਂ ਆਇਆ। ਸਭ ਤੋਂ ਵੱਡੇ ਸ਼ਾਇਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ। ਸੋ ਸਾਨੂੰ ਇਹ ਵੀ ਤਾਂ ਖਿਆਲ ਰੱਖਣਾ ਪਊਗਾ ਨਾ ਕਿ ਅਸੀਂ ਸਿਰਫ ਗੁਰੂ ਗੋਬਿੰਦ ਸਿੰਘ ਨੂੰ ਇੱਕ ਲੜਨ ਵਾਲਾ ਉਹ ਨਾ ਸਮਝੀਏ ਕਿ ਤੀਰ ਤਲਵਾਰ ਚੱਕੀ ਫਿਰਦਾ ਸੀ ਬੰਦਾ, ਉਹ ਨਹੀਂ ਸੀ। ਉਹ ਕਿੰਨਾ ਮੈਂਟਲੀ ਕਿੰਨੇ ਉੱਚੇ ਦਰਜੇ 'ਤੇ ਬੈਠੇ ਸੀ ਉਹ, ਕਿ ਉਹਨਾਂ ਨੇ ਪਹਿਲਾਂ ਕਿਹਾ ਸੰਤ ਫਿਰ ਸਿਪਾਹੀ। ਜੇ ਸੋਚ ਨਹੀਂ ਹੈ ਤੁਹਾਡੇ ਹ ਦਿਮਾਗ ਦੇ ਵਿੱਚ ਤਾਂ ਤੁਹਾਡੇ ਹੱਥ ਦੇ ਵਿੱਚ ਹਥਿਆਰ ਖਤਰਨਾਕ ਹੈ। ਪਹਿਲਾਂ ਸੋਚ ਹੋਊਗੀ ਫਿਰ ਹੀ ਹਥਿਆਰ ਆਊਗਾ। ਪਹਿਲਾਂ ਸੰਤ ਬਣਨਾ ਪਊਗਾ ਫਿਰ ਹੀ ਸਿਪਾਹੀ ਬਣ ਸਕਦੇ ਹੋ।
ਤੁਹਾਨੂੰ ਇਹ ਲੱਗਦਾ ਕਿ ਪੰਜਾਬ ਦਾ ਯੂਥ ਇੰਨਾ ਕੁ ਜ਼ਿਆਦਾ ਭੋਲਾ ਕਿ ਇਹਨੂੰ ਵਰਤ ਜਾਂਦੇ ਨੇ ਲੋਕ?
ਯੂਥ ਕਿਸੇ ਵੀ ਗੱਲ ਪੰਜਾਬ ਦੇ ਯੂਥ ਦੀ ਨਹੀਂ, ਕਿਤੋਂ ਦਾ ਵੀ ਹੋਵੇ, ਉਹ ਉਹ ਭੋਲਾ ਹੁੰਦਾ, ਕਿਉਂਕਿ ਉਸ ਉਸ ਉਮਰ ਦੇ ਵਿੱਚ ਅਸੀਂ ਬਹੁਤ ਵਲਨੇਬਲ ਹੁੰਦੇ ਹਾਂ। ਉਸ ਉਮਰ ਦੇ ਵਿੱਚ ਅਸੀਂ ਸਾਡੇ 'ਚ ਇੰਨੀ ਤਾਕਤ ਨਹੀਂ ਹੁੰਦੀ, ਕਿਉਂਕਿ ਐਨਰਜੀ ਬਹੁਤ ਜ਼ਿਆਦਾ ਹੁੰਦੀ ਹੈ। ਐਨਰਜੀ ਇੰਨੀ ਜ਼ਿਆਦਾ ਹੁੰਦੀ ਹੈ ਕਿ ਸਾਡੇ ਦਿਮਾਗ ਨੂੰ ਨਹੀਂ ਚੱਲਣ ਦਿੰਦੀ ਉਹ। ਉਹ ਜਿੱਧਰ ਨੂੰ ਚੈਨਲਾਈਜ਼ ਕਰਕੇ ਕੋਈ ਲੈ ਜਾਂਦਾ, ਉੱਧਰ ਨੂੰ ਚੱਲ ਪੈਂਦੇ ਆ। ਅਤੇ ਇਸ ਕਰਕੇ ਯੂਥ ਨੂੰ ਬਹੁਤ ਕੇਅਰਫੁਲੀ ਹੈਂਡਲ ਕਰਨਾ ਚਾਹੀਦਾ, ਅਤੇ ਇਹ ਸਾਡੀ ਫਿਲਮ ਕਹਿਣਾ ਚਾਹੁੰਦੀ ਹੈ ਇਹ।
ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ ਤੇ ਮੈਨੂੰ ਲੱਗਦਾ ਕਿ ਤੁਹਾਡੀ ਫਿਲਮ ਇੱਕ ਵੱਡਾ ਮੈਸੇਜ ਦੇਣ ਦੇ ਵਿੱਚ ਕਾਮਯਾਬ ਹੋ ਪਾਈ ਹੈ। ਤੇ ਮੈਨੂੰ ਇਹ ਲੱਗਦਾ ਕਿ ਹੁਣ ਜ਼ਿੰਮੇਵਾਰੀ ਲੋਕਾਂ ਦੀ ਹੋ ਜਾਂਦੀ ਹੈ ਕਿ ਤੁਹਾਡਾ ਲਾਂਭਾ ਲਾਤਾ ਬਾਈ RODE COLLEGE ਨੇ। ਤੁਸੀਂ ਕਹਿੰਦੇ ਸੀਗੇ ਕਿ ਇੱਕ ਅਜਿਹੀ ਫਿਲਮ ਬਣਨੀ ਚਾਹੀਦੀ ਹੈ ਜੋ ਪੰਜਾਬ ਦੇ ਯੂਥ ਨੂੰ ਜਗਾ ਸਕੇ ਤੇ ਜੋ ਜਿਸ ਦੇ ਵਿੱਚ ਇੱਕ ਵੱਡਾ ਮੈਸੇਜ ਵੀ ਜ਼ਰੂਰ ਹੋ ਸਕੇ। ਐਂਟਰਟੇਨਮੈਂਟ ਤਾਂ ਹੈ ਹੀ, ਪਰ ਇਸ ਦੇ ਵਿੱਚ ਇੱਕ ਮੈਸੇਜ ਐਡਾ ਵੱਡਾ ਕਿ ਤੁਸੀਂ ਆਪਣੇ ਆਪ ਨੂੰ ਸਿਨੇਮਾ ਹੋਲ ਦੇ ਵਿੱਚ ਹੀ ਪਾਓਗੇ ਤਾਂ ਤੁਸੀਂ ਬਾਹਰ ਆ ਕੇ ਵੀ ਇਹ ਫੀਲ ਕਰੋਗੇ ਕਿ ਮੈਂ ਉੱਥੇ ਹੀ ਬੈਠਾ, ਤੇ ਤੁਸੀਂ ਇਹ ਮਹਿਸੂਸ ਕਰੋਗੇ ਕਿ ਫਿਲਮ ਚੱਲਦੀ ਹੀ ਰਹਿਣੀ ਚਾਹੀਦੀ ਹੈ ਤੇ ਫਿਲਮ ਬੰਦ ਨਹੀਂ ਹੋਣੀ ਚਾਹੀਦੀ। ਜ਼ਿੰਮੇਵਾਰੀ ਤੁਹਾਡੀ ਹੈ ਤੇ ਹੁਣ ਵੀ ਜੇਕਰ ਤੁਸੀਂ ਨਹੀਂ ਦੇਖਣ ਜਾਂਦੇ ਤਾਂ ਤੁਹਾਡੀ ਗਲਤੀ ਹੈ। ਤੁਸੀਂ ਕਹਿ ਕਹਿ ਸਕਦੇ ਅਦਾਕਾਰਾਂ ਨੂੰ ਉਲਾਂਭਾ ਦੇਣ ਜੋਗੇ ਨਹੀਂ, ਤਾਂ ਆਪਣੇ ਪਰਿਵਾਰ, ਯਾਰ ਦੋਸਤਾਂ ਦੇ ਨਾਲ ਫਿਲਮ ਦੇਖਣ ਦੇ ਲਈ ਜਾਓ RODE COLLEGE. ਧੰਨਵਾਦ।